ਉਹ ਦੇਖੀ ਦੇਖੀ ਕਿੱਧਰ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿੱਦਾਂ ਤੁਸੀਂ ਆਪਣੇ ਪਹਿਲੇ ਬਲੌਗਾਂ ਨੂੰ ਸਪੋਰਟ ਕੀਤੀ ਆ, ਇਸ ਬਲੌਗ ਨੂੰ ਵੀ ਇਦਾਂ ਹੀ ਸਪੋਰਟ ਕਰਨਾ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਬਾਉਣਾ ਤਾਂ ਕਿ ਨਿਊ ਅਪਡੇਟ ਤੁਹਾਡੇ ਕੋਲ ਸਾਰੀਆਂ ਆਉਂਦੀਆਂ ਰਹਿਣ। ਤੇ ਅੱਜ ਮੈਂ ਹੈਗਾ ਯਾਰ ਇਕੱਲਾ ਰਹਿ ਗਿਆ, ਅੱਜ ਬੰਦਾ ਮੇਰਾ ਕੋਈ ਨਹੀਂ ਮਤਲਬ ਨਾਲ ਆਇਆ ਹਨਾ। ਤੇ ਇੱਕ ਨੂੰ ਫੋਨ ਕੀਤਾ ਸੀਗਾ, ਉਹ ਤੁਹਾਡਾ ਬੱਬੂ ਬਬਲੂ ਕਹਿੰਦੇ ਨੇ ਜਿਹਨੂੰ, ਉਹ ਸਾਲਾ ਨੇ ਮੇਰਾ ਫੋਨ ਨਹੀਂ ਚੱਕਿਆ ਹੈਗਾ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਫੁਹਾਰਾ ਚੌਂਕ। ਅੱਜ ਆਪਣਾ ਲਾਇਸੈਂਸ ਦਾ ਰਿਨਿਊ ਟਰਾਇਲ ਸੀਗਾ, ਉਹ ਦੇ ਕੇ ਆਪਾਂ ਆ ਜਾਂਗੇ ਵਾਪਸ। ਤੇ ਹੁਣ ਦੇਖਦੇ ਹਾਂ ਅੱਗੇ ਦਾ ਮਾਹੌਲ ਕੀ ਬਣਦਾ ਇੱਥੇ। ਜੇ ਤਾਂ ਨਿਕਲ ਗਿਆ ਟਰਾਇਲ ਠੀਕ ਆ, ਨਹੀਂ ਭਾਈ ਉਹੀ ਜਿਵੇਂ ਦਸਵੀਂ ਚੋਂ ਰਹਿ ਗਏ ਸੀਗੇ ਉਵੇਂ ਹੀ ਰਹਿ ਜਾਂਗੇ। ਪੜ੍ਹਾਈ ਪੜੂਈ ਘੱਟ ਆ ਆਪਣੇ ਕੋਲ, ਤੇ ਬਸ ਜਾਈ ਜਾਂਦੇ ਹੁਣ। ਲਓ ਜੀ, ਟਰਾਇਲ ਦੇ ਕੇ ਆਪਾਂ ਲੈਬ ਤੇ ਆ ਗਏ ਹਾਂ। ਹਾਂ ਬਾਈ, ਤੂੰ ਫੋਨ ਨਹੀਂ ਚੱਕਿਆ ਅੱਜ? ਫੋਨ ਨਹੀਂ ਚੱਕਿਆ, ਸਵੇਰੇ ਟਰਾਇਲ ਦੇਣ ਗਿਆ ਸੀ ਮੈਂ।
ਅੱਜ ਗਿਆ ਸੀ।
ਅੱਜ ਹੀ ਗਿਆ ਸੀ ਤਾਂ ਫੋਨ ਕਿਉਂ ਨਹੀਂ ਚੱਕਿਆ? ਸਵੇਰੇ ਫੋਨ ਕਰਿਆ ਸੀ ਤੈਨੂੰ।
ਉਹ ਅੱਜ ਕਿਹੜੇ ਟਾਈਮ ਵਗ ਗਿਆ?
ਆਈ ਆ ਫਿਰ। ਆਹ ਚੋਬਰ ਉਰੇ ਪਿਆ, ਤੈਨੂੰ ਫੋਨ ਕਰਿਆ ਹੋਇਆ ਦੇਖ, ਇਹਨੇ ਫੋਨ ਨਹੀਂ ਚੱਕਿਆ ਜੀ ਆਪਣਾ।
ਘੁੰਮਣ ਗਿਆ ਸੀ ਮੈਂ।
ਇਹਨੇ ਫੋਨ ਨਹੀਂ ਚੱਕਿਆ, ਇਹ ਕਹਿੰਦੇ ਘੁੰਮਣ ਗਿਆ ਹੋਇਆ ਸੀ। ਆਪਣਾ ਲਾਇਸੈਂਸ ਦਾ ਟਰਾਇਲ ਦੇ ਕੇ ਵਾਪਸ ਆ ਗਿਆ ਆਪਾਂ ਇਹਨਾਂ ਕੋਲ। ਤੇ ਹੁਣ ਅੱਗੇ ਦੇਖਦੇ ਹਾਂ ਕਿੱਥੇ ਖਵਾਣ ਪਿਆਣਗੇ ਕੁਛ ਜਾਂ ਕਿਤੇ ਲੈ ਕੇ ਜਾਣਗੇ। ਅੱਗੇ ਦਿਖਾਣਾ ਤੁਹਾਨੂੰ ਅਗਲਾ ਮਾਹੌਲ। ਹੁਣ ਚੱਲਿਆ ਮੁੰਡਾ ਦੂਜੀ ਦੁਕਾਨ ਤੇ ਸੌਦਾ ਪੱਤਾ ਵੇਚਣ।
ਹਾਂਜੀ।
ਵੇਚ ਲਿਆ ਸੌਦਾ?
ਹੋਰ ਸੌਦਾ ਨਹੀਂ, ਦੁੱਧ ਪਾ ਕੇ ਦੁੱਧ।
ਕੀ ਵੇਚ ਕੇ ਹਟਿਆ? ਪਕੌੜੀਆਂ ਪਈਆਂ ਨੇ ਜੀ ਇੱਥੇ, ਖੋਲੀਆਂ ਨੂੰ ਓਏ। ਇਹਦਾ ਬਾਪੂ ਅੱਜ ਛੁੱਟੀ ਤੇ ਆ। ਤੇ ਅੱਜ ਚੱਲਿਆ ਅਸੀਂ ਇਹਦੇ ਘਰੇ ਤਾਰ ਜੋੜਨਾ। ਆਹ ਚੋਬਰ ਸਾਡਾ ਡਰੀ ਜਾਂਦਾ, ਕਹਿੰਦਾ ਊਂ ਨਾ ਕਰੰਟ ਨਾਲ ਲੱਗ ਜਾਈਏ। ਤੇ ਹੁਣ ਜਾ ਕੇ ਮਤਲਬ ਜਾਂਦੇ ਆ। ਮੈਨੂੰ ਗੱਬੇ ਬਿਠਾਈ।
ਬਹਿ ਕਰ।
ਆ ਲਓ ਜੀ। ਵੈਸੇ ਅਲਾਉ ਨਹੀਂ ਹੁੰਦਾ ਤਿੰਨ ਜਣੇ ਬੈਠਣਾ, ਅਸੀਂ ਕਿਉਂਕਿ ਨੇੜੇ ਹੀ ਜਾ ਰਹੇ ਹਾਂ ਵੀਰੇ ਤਾਂ ਬੈਠੇ ਆ। ਇਹ ਚੋਬਰ ਸਾਡਾ ਖੁਸ਼ ਹੋਇਆ ਰਹਿੰਦਾ ਦੇਖ।
ਗੁਰਮਣ।
ਹਟ ਗਿਆ, ਹਟ ਗਿਆ, ਚੱਲ।
ਚੱਲ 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 ਚੱਲ।
ਲਓ ਜੀ, ਜਿਹੜੀ ਤਾਰ ਆਪਣੀ ਟੁੱਟੀ ਸੀਗੀ ਉਹ ਮੀਂਹ ਕਰਕੇ ਸਾਤੋਂ ਲੱਗੀ ਨਹੀਂ ਹੈਗੀ। ਤੇ ਹੁਣ ਅਸੀਂ ਚੱਲੇ ਆਂ ਪਟਿਆਲੇ।
ਦਲੇਰ ਨੂੰ ਕਰਿਆ ਫੋਨ।
ਪਟਿਆਲੇ ਦਾ ਮੀਂਹ ਦਾ ਮਾਹੌਲ ਤਾਂ ਪੂਰਾ ਘੈਂਟ ਚੱਲੀ ਜਾਂਦਾ। ਅੰਕਲ ਜੀ ਸਾਨੂੰ ਸਾਈਡ ਨਹੀਂ ਦੇ ਰਹੇ, ਦੇ ਦੇ ਵੀਰ ਬਣ ਕੇ ਯਾਰ ਐਂਕ ਕਰਦਾ।
ਨਾਲੇ ਅੰਕਲ ਨਾਲੇ ਵੀਰ।
ਉਹ ਫਿਰ ਅੰਕਲ ਫਿਰ ਮਾੜਾ ਜਿਹਾ ਸ਼ੀਸ਼ੇ ਵਿੱਚ ਦੀ ਦੇਖਿਆ, ਉਹ ਵੀਰ ਆ ਉਹ।
ਅੱਛਾ ਅੱਛਾ ਅੱਛਾ, ਮੈਂ ਜਵਾਨ ਆ ਫਿਰ ਤਾਂ।
ਹਾਂ, ਜਵਾਨ ਆ, ਕਾਲੀ ਦਾੜੀ ਕਰੀ ਫਿਰਦਾ ਅਗਲਾ।
ਹੋਰ ਨਾ ਫਿਰ
ਉਹ ਕਿ ਦਬ ਰਿਹਾ ਅੱਜ, ਐਨਕਾਂ ਲਾਈਆਂ ਨੇ, ਐਨਕਾਂ ਲੱਗੀਆਂ ਨੇ ਬਾਈ ਦੀਆਂ, ਉਹ ਕਿ ਦਬ ਰਿਹਾ ਅੱਜ।
ਹਾਂ ਹੈ ਹੋਰ।
ਤੇ
ਤੇ ਉਸ ਤੋਂ ਬਾਅਦ ਹੁਣ ਸਾਡੇ ਭਾਣਜੇ ਦਾ ਮਤਲਬ ਆਪਰੇਸ਼ਨ ਸੀਗਾ ਉਹਦਾ ਵਿਚਾਰੇ ਦੇ, ਪਾਥਰੀਆਂ ਸੀਗੀਆਂ ਪਿੱਤੇ ਦੇ ਵਿੱਚ, ਤੇ ਹੁਣ ਅਸੀਂ ਚੱਲੇ ਹਾਂ ਉੱਥੇ।
ਅੱਜ ਆਪਰੇਸ਼ਨ ਹਸਪਤਾਲ 'ਚ।
ਆਹ ਬੰਦਾ ਅਸੀਂ ਨਵਾਂ ਲਈ ਤਾਂ ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਆ।
ਕਿੱਦਾਂ ਵੀਰ ਜੀ ਸਭ ਨੂੰ।
ਤੇ ਇਹ ਬੰਦਾ ਅਸੀਂ ਨਵਾਂ ਲਿਆ ਜੀ, ਇਹ ਤੁਹਾਨੂੰ ਪਤਾ ਹੀ ਆ ਸਾਡਾ ਗੰਜਾ ਹੋ ਗਿਆ ਹੁਣ, ਇਹ ਦੇਖੋ ਬੈਠਾ, ਦੇਖੋ ਕਿਵੇਂ ਇਹ। ਤੇ ਹੁਣ ਅੱਗੇ ਜੋ ਵੀ ਗੱਲਬਾਤ ਕਰੂਗਾ ਸਾਡਾ ਕਰਨ ਤੇ ਆ ਨਵਾਂ ਬਾਈ, ਦੋਏ ਕਰਨਗੇ। ਅਸੀਂ ਹੋ ਗਏ ਪੁਰਾਣੇ ਕਿਉਂਕਿ ਅਸੀਂ ਰਿਟਾਇਰਮੈਂਟ ਲੈਣ ਦੀ ਸੋਚ ਰਹੇ ਹਾਂ। ਹੁਣ ਬਲੌਗ ਅੱਗੇ ਹੀ ਚਲਾਉਣਗੇ। ਲਓ ਜੀ ਮਿੱਤਰੋ, ਅੱਜ ਦਾ ਮਾਹੌਲ ਦੇਖੋ, ਭੈਣ ਕੀ ਹਿਸਾਬ ਹੋ ਰਿਹਾ ਇੱਥੇ, ਪਤਾ ਹੀ ਨਹੀਂ ਕੁਛ।
ਸਕੂਲ ਨੂੰ ਛੁੱਟੀ ਹੋਈ ਆ ਵੀਰੇ।
ਸਕੂਲ ਤਾਂ ਬੰਦ ਨੇ,
ਅੱਜ ਕਾਹਦਾ ਬੰਦਾ ਯਾਦ ਮੈਨੂੰ ਸਕੂਲ ਲੱਗਿਆ ਹੋਇਆ।
ਅੱਜ ਲੱਗਿਆ ਸਕੂਲ?
ਹਾਂ।
ਬਸ ਫਿਰ ਇਧਰੋਂ ਇਧਰੋਂ ਅੱਜ ਘੱਟ ਭੀੜ ਆ ਇੱਥੇ, ਪਰਲੀ ਸਾਈਡ ਜ਼ਿਆਦਾ।
ਉਰੇ ਵੀ ਉਰੇ ਵੀ ਹੁਣ ਹੋ ਜਾਣੀ।
ਉੱਧਰੋਂ ਨਿਕਲਦੇ ਨਾ ਮੈਨ ਦਰਵਾਜ਼ਾ।
ਪਹਿਲਾਂ ਮੇਨ ਤਾਂ ਇਧਰੋਂ ਹੀ ਆਉਂਦੇ ਤੇ ਸਾਰੇ, ਮੈਂ ਵੀ ਲੈ ਕੇ ਜਾਂਦਾ ਸੀ ਉਰੋਂ।
ਓਏ ਨਜਾਇਜ਼ ਹੈ ਬੱਬੂ ਭੈਣ।
ਲਓ ਜੀ, ਥੋੜੇ ਟਾਈਮ ਨੂੰ ਪਹੁੰਚਣ ਵਾਲੇ ਆ ਹਸਪੀਟਲ 'ਚ, ਫਿਰ ਤੁਹਾਨੂੰ ਦੱਸਦੇ ਆ ਉੱਥੇ ਦੀ ਅਪਡੇਟ। ਆ ਪਹੁੰਚ ਗਏ ਅਸੀਂ ਪਾਸ ਰੋਡ ਤੇ।
ਖਾਲਸਾ ਕਾਲਜ।
ਤਾਂ ਮੂਹਰੇ ਥੱਪੜ ਕੋ ਹੋ ਕੇ ਕਾਲਜ ਆ ਗਿਆ।
ਖਾਲਸਾ ਕਾਲਜ ਕਾਨੂੰਨ
ਤਿਰਪੜੀ
ਖਾਲਸਾ ਕਾਲਜ ਪਿੱਛੇ ਰਹਿ ਗਿਆ ਅਪ ਸਾਈਡ ਤੇ।
ਥੱਪੜ ਕਾਲਜ ਆ,
ਤਿਰਪੜੀ ਵਾਲਾ ਉਹ
ਤ੍ਰਿਪੜੀ ਵਾਲਾ।
ਥਾਪਰ।
ਅੱਛਾ,
ਥਾਪਰ।
ਕਿੰਨੀ ਕੁ ਦੂਰ ਰਹਿ ਗਿਆ ਬਾਈ? ਹੈ ਕਰਨਾ
ਉਹ ਦੇਖ ਸਾਹਮਣੇ
ਆ ਗਿਆ ਬਸ, ਬਸ ਸਾਹਮਣੇ ਆ ਗਿਆ।
ਕਿਵੇਂ ਸੱਟੇ ਬੈਠਾ ਹੋਏ?
ਸੱਟੇ ਕਾਹਨੂੰ, ਮੈਂ ਦੇਖ ਰਿਹਾ ਵਾਂ ਅੱਗੇ ਨਾ ਲੰਘ ਨਾ, ਅੱਗੇ ਨਾ ਲੰਘ ਜੀ, ਇਹ ਧਿਆਨ ਆ ਮੇਰਾ ਉਧਰ।
ਹੂੰ ਬਿਮਾਰ ਹੋ ਰਹੇ ਆ? ਟਿੰਕੂ ਤੇ ਐਨਕਾਂ ਲੱਗੀਆਂ।
ਹਾਂ ਵੀਰੇ, ਮੈਂ ਲਵਾਈਆਂ ਨੇ ਯਾਰ। ਕਿੰਨੇ ਨੰਬਰ ਆ? ਇਹ ਹੈਗਾ ਪੁਆਇੰਟ ਦੋ, ਅੱਧੇ ਤੋਂ ਘੱਟ।
ਕਿੰਨਾ ਨੰਬਰ ਆ? ਅੱਛਾ,
ਦੇਖਿਓ, ਪੜੀਆਂ ਉਹੀ ਹਸਪਤਾਲ ਆ ਜਿਹੜਾ।
ਦੇਖਣ ਚ ਗਾਣ ਲੱਗ ਰਹੇ ਨੇ ਬਾਈ, ਦੇਖਣ ਚ ਗਾਣ ਲੱਗ ਰਹੇ ਨੇ।
ਇਹ ਤਾਂ ਰੈਪਿਡ ਆ, ਇਹ ਨਹੀਂ ਹੈਗਾ। ਹਾਂਜੀ ਹਾਂਜੀ, ਪੂਰੀਆਂ ਮੈਂ ਕਹਿੰਦਾ ਓਕੇ।
ਐਨ ਓਕੇ ਬਾਈ ਚ।
ਇਹ ਨਹੀਂ ਹੈਗਾ, ਇਹ ਤਾਂ ਰੈਪਿਡ ਹਸਪੀਟਲ ਆ। ਇੱਥੇ ਨਹੀਂ ਜਾਣਾ ਆਪਾਂ ਨੇ, ਜਾਣਾ ਫੁੱਲ ਨਿਊਰੋ।
ਲਓ ਜੀ, ਬਾਈ ਜੀ ਕਹਿੰਦੇ ਆਪਾਂ ਭਾਰਸੋ ਰੋਡ ਤੇ ਜਾਣਾ, ਜਾਣਾ ਸੀਗਾ ਨਾਭਾ ਰੋਡ ਤੇ, ਤੇ ਹੁਣ ਇਹ ਤਿੰਨ ਚਾਰ ਕਿਲੋਮੀਟਰ ਸਾਨੂੰ ਬੈਕ
ਉਹਨੂੰ ਵਿਚਾਰ ਨੂੰ ਡਿੱਗੂ ਨੂੰ ਕੀ ਪਤਾ,
ਓਏ ਜਿੰਨਾ ਕੋ ਉਹਨੂੰ ਪਤਾ ਵਿਚਾਰੇ ਨੇ
ਬੈਕ ਮੋੜ ਕੇ ਲਿਆ। ਨਹੀਂ ਤੁਸੀਂ ਤੁਸੀਂ
ਉਹਨੇ ਦੱਸਤਾ ਯਾਰ ਵਿਚਾਰ ਨੇ, ਉਹ ਵਿਚਾਰਾ ਕੀ ਕਰੇ ਹੁਣ।
ਦੱਸਤਾ ਯਾਰ।
ਇਹ ਇਹ ਬਾਈ ਦਾ ਇਹ ਬਾਈ ਦਾ ਕਸੂਰ ਕੱਢੀ ਜਾਂਦੇ ਨੇ, ਪਰ ਇਹਦਾ ਕੋਈ ਕਸੂਰ ਨਹੀਂ।
ਬਾਈ ਮੈਂ ਤਾਂ ਸਹੀ ਦੱਸਿਆ ਬਾਈ।
ਇਹਦੇ ਕੰਨੀ ਜਦ ਜਦ ਮਰਜ਼ੀ ਕੈਮਰਾ ਕਰ ਦੋ, ਉਹਦੀ ਐ ਕਰ ਦਿੰਦਾ ਇਹ ਵੀ ਹਾਂ।
ਜੋ ਜੋ ਨਹੀਂ ਸਿੰਘ
ਇਹ ਦੋ ਉਂਗਲਾਂ ਬਹੁਤ।
ਲਓ ਜੀ, ਹੁਣ ਸਾਡਾ ਜਿਹੜਾ ਬੰਦਾ ਹਨਾ, ਇਹਦਾ ਔਖਾ ਹੋਇਆ ਹੋਇਆ ਦਿਖਾਉਂਦੇ ਆ। ਇਹ ਕਿਹੜੇ ਹਸਪੀਟਲ 'ਚ ਲੈ ਕੇ ਆਏ ਤੂੰ?
ਜੀਵਨ ਚ
ਨੀਰੋ 'ਚ ਲੈ ਕੇ ਆਇਆ, ਤੇ ਰਿਸ਼ਤੇਦਾਰ ਬੈਠੇ ਨੇ ਸਾਡੇ ਜੀਵਨ ਹਸਪੀਟਲ 'ਚ।
ਜੀਵਨ
ਇਹ ਸਾਨੂੰ ਹੁਣ ਕਦੇ ਭਾਰਸੋ ਰੋਡ, ਕਦੇ ਨਾਭਾ ਰੋਡ, ਕਿਤੇ ਕਿਤੇ ਲਈ ਫਿਰ ਰਿਹਾ ਇਹ।
ਸਾਡਾ ਕਸੂਰ ਨਹੀਂ ਵੀਰ ਜੀ ਹੈਗਾ, ਇਹ ਜੀਜਾ ਜੀ ਨੇ ਲੋਕੇਸ਼ਨ ਨੇ ਗਲਤ ਦੱਸਿਆ ਨੂੰ।
ਸਾਡਾ ਕਸੂਰ ਨਹੀਂ, ਇਹ ਵੀਰੇ ਦਾ ਕਸੂਰ ਆ।
ਉਹ ਲੋਕੇਸ਼ਨ ਹੀ ਗਲਤ ਦੱਸੀ ਆ।
ਤੇ ਹੁਣ ਸਾਡੇ ਪ੍ਰਾਹੁਣਾ ਸਾਹਿਬ ਵੀ ਸਾਨੂੰ ਲੋਕੇਸ਼ਨ ਗਲਤ ਦੱਸੀ ਜਾਂਦੇ ਨੇ, ਕਦੇ ਕਿਤੇ ਕਦੇ ਕਿਤੇ। ਠੀਕ ਆ ਭਾਈ, ਹੁਣ ਦੁਬਾਰਾ ਆਨੇ ਉਧਰ ਨੂੰ ਗੇੜਾ ਗੂੜਾ ਕੱਢਦੇ ਆ,
ਮੈਨੂੰ ਉਹਨੇ ਵੀ ਪੁੱਛਿਆ, ਕਹਿੰਦਾ ਤੂੰ ਭੈਣ ਚੋ ਕਿਹੜੇ ਹਸਪਤਾਲ ਚ ਘੁੰਮੀ ਜਾਂਦਾ?
ਉਹੀ ਤਾਂ ਚੱਕਰ ਆ।
ਮੈਂ ਨਹੀਂ ਉਰੇ ਕਹਿੰਦਾ ਆ ਗਿਆ ਭੈਣ ਚੋ ਇੱਧਰੋਂ।
ਤੇ ਆਪਾਂ ਨੇ ਇੱਕ ਸਟicker ਵੀ ਲਵਾਇਆ ਪਿੱਛੇ ਗੱਡੀ ਦੇ।
ਔਖਾ ਹੀ ਆ।
ਲਓ ਜੀ, ਤੁਰੇ ਜਾਂਦੇ ਹਾਂ ਅਸੀਂ ਹੁਣ ਜੀਵਨ ਹਸਪੀਟਲ ਕੰਨੀ। ਹੁਣ ਇਹਦੇ ਹਾਰ ਪੈਣਾ ਤੇ ਉਹਦੇ ਛਾਂਪ ਪੈਣੀਆਂ ਨਾਲ ਵਾਲੇ ਦੇ, ਦੋਵਾਂ ਦੀਆਂ ਤਰੱਕੀਆਂ ਦੇਖਦੇ ਜਾਇਓ ਹੁਣ ਤੁਸੀਂ। ਇਹਦੇ ਇਹ ਇਹਦੀ ਉਂਗਲੀ ਦਾ ਨਾਪ ਲੈ ਲਿਆ, ਸੱਚੋ ਇਹਦੇ ਵੀ ਪਊਗੀ ਮੈਨੂੰ ਲੱਗਦਾ ਇੱਕ ਅੱਧੀ। ਆਪਾਂ ਸੇਫ ਆ ਵੀਰੇ, ਆਪਣੇ ਕੁਛ ਨਹੀਂ, ਨਾ ਕੋਈ ਸਾਂਪ, ਨਾ ਕੋਈ ਛੱਲਾ, ਨਾ ਕੋਈ ਹਾਰ, ਆਪਣਾ ਓਕੇ ਆ ਕੰਮ। ਤੇ ਹੁਣ ਦੇਖਦੇ ਆ ਪ੍ਰਾਹੁਣਾ ਸਾਹਿਬ ਹੋਣਗੇ ਕਿੱਥੇ।
ਸੁਣਦੇ ਆ ਉਹਦੀਆਂ ਗਾਲਾਂ ਜਾ ਕੇ, ਜਵਾਕਾਂ ਨੂੰ ਗਾਲਾਂ ਕੱਢਣਗੇ। ਲੋ ਜੀ, ਸਾਡੇ ਵਾਲੇ ਚੋਬਰ ਦੇ ਜੌਂ ਟੰਗ ਗਏ। ਪ੍ਰਾਹੁਣਾ ਸਾਹਿਬ ਨੇ ਟੰਗ ਤੇ ਆਂਦਿਆਂ ਦੇ ਜੌਂ।
ਤੁਹਾਨੂੰ ਐਂਡ 'ਚ ਵੀਡੀਓ ਦਿਖਾਊਂ। ਉਹ
ਐਂਡ 'ਚ ਤੁਹਾਨੂੰ ਵੀਡੀਓ ਦੀ ਰਿਕਾਰਡਿੰਗ ਲਾਵਾਂਗੇ ਵਿੱਚ ਆਪਾਂ, ਉਹ ਸੁਣਾ ਦਾਂਗੇ ਤੁਹਾਨੂੰ ਵੀ ਕੀ ਰਿਕਾਰਡਿੰਗ ਸੀਗੀ ਉਹ। ਤੇ ਇਧਰੋਂ ਆ ਬੈਠਾ ਚੋਬਰ, ਇਹ ਪ੍ਰਾਹੁਣਾ ਸਾਹਿਬ ਨੂੰ ਕਹਿੰਦਾ ਕਹਿੰਦਾ ਜੀਜਾ ਜੀ, ਕਹਿੰਦਾ ਆਪਾਂ ਅੰਦਰ ਕੀ ਕਰ ਰਹੇ ਹਾਂ ਉਰੇ ਬੈਠੇ ਵੀ ਦੱਸ, ਮੁੰਡੇ ਨੂੰ ਲੈ ਕੇ ਆਇਆ ਪਤਾ ਹੀ ਬੈਠੇ ਆ
ਓਏ ਮੇਰੇ ਕਹਿਣ ਦਾ
ਜਿਉਣਾ ਜਿਉਣਾ ਜਿਉਣਾ।
ਹੈ। ਲੋ ਵੀ ਮਿੱਤਰੋ, ਆਪਾਂ ਉਰੇ ਤੋਂ ਨਿਕਲ ਚੁੱਕੇ ਆ, ਘਰ ਵਾਸਤੇ ਥੋੜਾ ਸਮਾਨ ਜਿਹਾ ਲੈ ਕੇ ਜਾਣਾ। ਤੇ ਹੁਣ ਦੇਖਦੇ ਆ ਇਹਨਾਂ ਦਾ ਕਦੋਂ ਫ੍ਰੀ ਹੁੰਦੇ ਨੇ, ਕਾਲ ਕਰਨਗੇ ਵੀ ਆ ਕੇ ਲੈ ਜਾ, ਤੇ ਫਿਰ ਆਪਾਂ ਲੈ ਜਾਂਗੇ। ਤੇ ਇੱਥੇ ਦੀ ਜਾਈ ਜਾਂਦੇ ਲੈਣ ਨਾ, ਪੁਲ ਦੇ ਥੱਲੇ ਦੀ ਰਸਤਾ ਹੀ ਖਾਸਾ ਖਤਰਨਾਕ ਜਿਹਾ ਇਹ, ਮਿੱਟੀ ਪਾਣੀ ਸਾਰਾ ਕੁਝ ਇੱਥੇ ਰੋਡ ਦੇ ਉੱਤੇ ਪਿਆ ਬਾਈ। ਰੋਡ ਤੇ ਪਾਣੀਓ ਪਾਣੀ ਖੜਾ, ਮੀਂਹ ਵੀ ਕਾਫੀ ਕੰਮ ਖਰਾਬ ਕਰ ਦਿੰਦਾ। ਉਹ ਆਪਣਾ ਕਰਨ ਖੜਾ ਕਰਨ, ਉਹ ਫਿਰਦੇ ਨੇ ਆਪਣੇ ਚੂਚੇ ਚੋਬਰ। ਤੇ ਆਪਾਂ ਚੱਲੇ ਹੁਣ, ਸ਼ਾਮ ਤੱਕ ਵਾਪਸ ਆ ਜਾਂਗੇ ਘੰਟੇ ਦੋਵਾਂ ਦੇ ਵਿੱਚ। ਲਓ ਜੀ, ਆਪਾਂ ਆ ਕੇ ਕਟਾਲੇ ਬਾਲ ਬੋਲ ਤੇ ਚੋਬਰ ਉਰੀ ਆ ਗਏ ਸੀਗੇ, ਤੇ ਆਪਾਂ ਹੁਣ ਸਟਿੰਗ ਲੈ ਕੇ ਦੁਬਾਰਾ ਫੇਰ ਪਟਿਆਲੇ ਦਾ ਗੇੜਾ ਕੱਢਣ ਲੱਗਿਆ। ਹੁਣ ਜਾ ਕੇ ਦੱਸਦੇ ਆ, ਇਹ ਕੱਲੀ ਆ ਗਏ ਬੰਦੇ, ਗੱਡੀ ਗੁੱਡੀ ਲੈ ਕੇ ਆ ਗਏ ਕੋਈ। ਤੇ ਆਪਾਂ ਜਾ ਕੇ ਪਟਿਆਲੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਜਾਈ ਜਾਂਦੇ ਹੁਣ ਪਟਿਆਲੇ ਨੂੰ। ਇੱਕ ਸਿਲੰਡਰ ਜਿਹਾ ਸੀਗਾ, ਉਹ ਸਿਲੰਡਰ ਫੇਰ ਭਰਾ ਕੇ ਲਿਆਉਣਾ। ਪਹਿਲਾਂ ਪਿਛਲੇ ਬਲੌਗ 'ਚ ਵੀ ਭਰਾ ਕੇ ਲਿਆਏ ਤੇ ਆਪਣਾ ਹਰ ਮਹੀਨੇ 'ਚ ਇੱਕ ਸਿਲੰਡਰ ਪੱਕਾ ਭਰੀਚਿਆ ਜਾਂਦਾ। ਤੇ ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਿਸਟਮ ਅੱਗੇ ਦਾ। ਲੋ ਵੀ ਮਿੱਤਰੋ, ਆਪਾਂ ਸੁੱਲਰ ਪਹੁੰਚ ਚੁੱਕੇ ਹਾਂ। ਇੱਕ ਜਾਦੂ ਦਿਖਾਉਂਦੇ ਹਾਂ, ਦੇਖੋ ਇੱਥੇ ਮੀਂਹ ਨਹੀਂ ਹੈਗਾ ਹਨਾ, ਤੇ ਆਹ ਹੋ ਗਿਆ ਜੀ ਸ਼ੁਰੂ। ਅੱਗੇ ਅੱਗੇ ਮੀਂਹ ਹੈ, ਤੋਂ ਪਿੱਛੇ ਕੁਝ ਨਹੀਂ ਹੈਗਾ, ਜਿਵੇਂ ਆਪਾਂ ਸੋਚੀਏ ਹਨਾ, ਸੁੱਲਰ ਤੋਂ ਪਿੱਛੇ ਕੋਈ ਮੀਂਹ ਨਹੀਂ ਸੀਗਾ। ਇੱਥੇ ਆ ਕੇ ਪੂਰੀਆਂ ਸੜਕਾਂ ਭਿੱਜੀਆਂ ਪਈਆਂ ਨੇ। ਇਹ ਅਨੋਖਾ ਜਾਦੂ, ਇਹ ਨਹੀਂ ਪਤਾ ਵੀ ਅੱਗੇ ਇੱਕ ਕਿਲੋਮੀਟਰ ਅੱਗੇ ਜਾ ਕੇ ਮੀਂਹ ਨਾ ਹੋਵੇ, ਤੇ ਇੱਥੇ ਦੇਖੋ ਆ ਪੂਰਾ ਮੀਂਹ ਪੈਣ ਲੱਗ ਗਿਆ ਹੁਣ। ਇਹ ਸਿਸਟਮ ਹੈ ਇੱਥੇ ਦਾ ਸੋਲਰ ਦਾ। ਕੱਲ ਪਰਸੋਂ ਦੀ ਵੀ ਇੱਕ ਛੋਟੀ ਕਲਿੱਪ ਲਾਉਂਗਾ ਮੈਂ ਪਿੱਛੇ ਤੇ, ਤੇ ਉਹ ਵੀ ਚੈੱਕ ਕਰਿਓ।
ਇਹ ਤੋਂ ਅੱਗੇ ਅੱਗੇ ਨਹੀਂ ਆ ਪਿੱਛੇ ਦਾ।
ਮੀਂਹ ਕਹਿੰਦਾ ਮੈਂ ਅੱਜੇ ਪੈਣਾ। ਹਾਂ ਪੈ ਜਾ ਵੀਰੇ ਪੈ ਜਾ। ਪਿੰਡ ਕੁਛ ਨਹੀਂ ਪਤਾ ਵੀ ਨਹੀਂ ਹੈਗਾ ਵੀ ਮੀਂਹ ਆ ਰਿਹਾ ਪਿੰਡ ਜਾਂ ਕੁਛ ਹੋਰ। ਫੁਆਰਾ ਚੌਂਕ ਪੂਰਾ ਮੀਂਹ ਪੈ ਰਿਹਾ ਮਤਲਬ ਇੱਥੇ। ਤੇ ਅੱਜ ਦਾ ਯਾਰ ਸਾਰਾ ਮਾਹੌਲ ਜਿਹਾ ਚੌਪਟ ਹੋ ਗਿਆ ਹਨਾ, ਜੋ ਵੀ ਕੰਮ ਕਾਰ ਆਏ ਤੀ ਸਾਰਾ ਦੇਖਦੇ ਹੁਣ। ਪਿੱਛੋਂ ਲੋਕ ਹਾਰਨ ਮਾਰੀ ਜਾਂਦੇ ਨੇ, ਕੀ ਕਰੀਏ ਮਜਬੂਰੀ ਆ। ਅੱਜ ਦਾ ਆਨੰਦ ਆ ਰਿਹਾ ਬਾਈ, ਪਟਿਆਲੇ ਦਾ ਪੂਰਾ ਨਜ਼ਾਰਾ ਦਿਖਾਨਾ ਤੁਹਾਨੂੰ ਮੈਂ। ਫੁੱਲ ਪਾਣੀ ਫੁੱਲ, ਸਾਰਾ ਕੁਛ ਭਿੱਜਿਆ, ਮੋਟਰਸਾਈਕਲ ਗਿਰੇ ਹੋਏ, ਸਕੂਟਰੀਆਂ ਗਿਰ ਗਈਆਂ ਲੋਕਾਂ ਦੀਆਂ।
ਦੇਖੋ ਹੁਣ ਉਹ ਸਕੂਟਰੀ ਗਿਰੀ ਪਈ ਆ ਕਿਸੇ ਦੀ। ਪੂਰਾ ਘੈਂਟ ਸਿਸਟਮ, ਆਨੰਦ ਆ। ਦੇਖੋ ਵੀ ਮਤਲਬ ਉਹ ਗੇਟ ਦੇ ਅੰਦਰ ਪਾਣੀ ਵਾੜਤਾ ਆਪਾਂ। ਹਾਂ, ਉਹ ਦੇਖੀ ਦੇਖੀ ਕਿੱਧਰ ਆ ਗਿਆ ਤੂੰ। ਤੇ ਇਹੋ ਜਿਹੇ ਬੰਦੇ ਕ- ਥੱਲੇ ਆਉਣ ਨੂੰ ਫਿਰੀ ਜਾਂਦੇ ਨੇ ਬਾਈ। ਪੂਰਾ ਪਾਣੀ, ਨਜ਼ਾਰਾ ਪੂਰਾ ਰਹਿਣ ਹਾਂ। ਪਰ ਇੱਥੇ ਇਹ ਵੀ ਨਹੀਂ ਪਤਾ ਟੋਆ ਟੱਬਾ ਕਿੱਥੇ ਹੋ ਬਾਈ। ਪੂਰਾ ਸਹਾਰਾ ਹਸਪੀਟਲ ਸਾਈਡ ਆ, ਐਨ ਪੂਰੀ ਘੈਂਟ ਬਣੀ ਪਈ ਆ। ਕਰੀਏ ਮੜੀ ਤੇਜ਼ ਗੱਡੀ, ਦੇਖੀਏ ਫਰਾਟੇ ਵੱਢਦੀ ਆ। ਆ ਪੂਰਾ ਨਜ਼ਾਰਾ ਬਣਿਆ ਪਿਆ ਸਹਾਰਾ ਹਸਪੀਟਲ ਦੇ ਆਲੇ ਦੁਆਲੇ ਦਾ। ਲੈ ਥੋੜੀ ਭਜਾ ਕੇ ਦੇਖ ਲਈਏ ਆਪਾਂ ਵੀ। ਹਾਂ, ਮਾਰਦੀ ਆ ਫਰਾਟੇ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਘਰੇ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਬਾਉਣਾ ਤਾਂ ਕਿ ਨਿਊ ਅਪਡੇਟ ਤੁਹਾਡੇ ਕੋਲ ਸਾਰੀਆਂ ਆਉਂਦੀਆਂ ਰਹਿਣ। Thank you so much.